ਲੈ ਵੀ ਮਿੱਤਰੋ, ਕਾਲੇਕੇ ਮੇਲੇ ਤੇ ਖੜਿਆਂਗੇ, ਦੋ ਹਜ਼ਾਰ ਪੱਚੀ ਦਾ ਮੇਲਾ ਇਹ, ਠੀਕ ਹੈ, ਸਾਲ ਚ ਹੁੰਦਾ ਜੀ ਇੱਕ ਵਾਰ। ਤੇ ਇੱਥੇ ਬਈ ਟੌਪ ਤੋਂ ਟੌਪ ਕੁਆਲਿਟੀ ਦੇ ਬੱਕਰੇ ਬੱਕਰੀਆਂ ਜਿਹੜੀਆਂ ਆਉਂਦੀਆਂ ਨੇ। ਜੱਗਾ ਬਈ ਆਇਆ ਹੋਇਆਗਾ ਪਿੰਡ ਜਾਤੀਵਾਲ ਨੇੜੇ ਮਲੇਰਕੋਟਲਾ। ਗੱਲਬਾਤ ਕਰ ਦਾਂਗੇ। ਜੱਗੇ ਬਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੱਗੇ?
ਸਤਿ ਸ੍ਰੀ ਅਕਾਲ ਜੀ। ਠੀਕ ਆ ਬਾਈ, ਬਹੁਤ ਵਧੀਆ ਟਾਈਮ ਪਾਸ ਹੋ ਗਿਆ, ਉਹ ਘੰਟਾ ਕੁ ਹੋ ਗਿਆ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਈ ਆਏ ਨੂੰ? ਘੰਟਾ ਕੁ ਹੋ ਗਿਆ।
ਹਾਂ ਹਾਂ ਹਾਂ।
ਆਏ ਸਾਲ ਆਉਣਾ ਜੱਗੇ ਬਈ? ਠੀਕ ਆ। ਕੀ ਲੈ ਕੇ ਆਇਆ ਬਈ ਅੱਜ?
ਅੱਜ ਕੋਈ ਪੱਠਾਂ ਲੈ ਕੇ ਆਇਆ, ਕੋਈ ਬੱਕਰੇ ਲੈ ਕੇ ਆਇਆ ਜੀ।
ਲੈ ਵੀ ਪੱਠਾਂ ਤੇ ਬੱਕਰਿਆਂ ਟੌਪ ਕੁਆਲਿਟੀ ਦੇ ਵਿੱਚ ਲੈ ਕੇ ਆਇਆ, ਪਰ ਦੇਖ ਸਕਦੇ ਹੋ ਨਾ ਨਗੀਨੇ ਹੁੰਦੇ ਨੇ ਜੱਗੇ ਦੇ ਕੋਲੇ। ਦਿਖਾ ਜੱਗੇ ਨੂੰ ਬਈ।
ਇਹ ਬਾਈ ਚਾਰ ਦੰਦ ਆ ਇਹ।
ਚਾਰ ਦੰਦ ਆ ਜੇ?
ਹਾਂ ਜੀ, ਲੋਹੇ ਡੱਬੇ 'ਚ ਜੀ।
ਲੈ ਵੀ ਚਾਰ ਦੰਦ ਦਾ ਲੋਹਾ ਡੱਬਾ ਬੱਕਰਾ ਹੈਗਾ। ਹਾਈਟ ਮੈਨੂੰ ਲੱਗਦਾ ਬਿਆਲੀ ਤਰਤਾਲੀ ਹੋਊਗੀ, ਤਰਤਾਲੀ ਇੰਚ ਹਾਈਟ ਆ ਬਾਈ ਹਨਾ।
ਤਰਤਾਲੀ ਆ ਜੀ। ਹਾਂ ਜੀ।
ਬੱਕਰਾ ਚੰਗਾ ਬਾਈ, ਦਬਾ ਦੇ ਗੇੜਾ ਬਾਈ। ਕਲਰ ਸੋਹਣਾ ਹੁੰਦਾ ਨਾ ਜੱਗੇ ਇਹ, ਪੱਕਾ ਲੋਹਾ ਡੱਬਾ ਬਾਈ ਹਨਾ।
ਹਾਂ ਜੀ, ਪੱਕਾ ਲੋਹਾ ਡੱਬਾ ਜੀ। ਹਾਂ ਜੀ।
ਚਾਰ ਦੰਦ ਹੀ ਆ ਇਹ, ਪੱਕੀ ਗੱਲ ਹੈਗੀ।
ਹਾਂ ਜੀ, ਚਾਰ ਆ ਜੀ। ਹਾਂ ਜੀ, ਹਾਂ ਜੀ।
ਵੇਟ ਕਿੰਨਾ ਕੁ ਹੋਊਗਾ ਬਾਈ?
ਵੇਟ ਇਹਦਾ ਨੱਬੇ ਕਿਲੋ ਹੈ ਜੀ ਪੂਰਾ।
ਅੱਛਾ, ਲੈ ਵੀ ਨੱਬੇ ਕਿਲੋ ਵੇਟ ਤੇ ਝੱਲ ਝੁੱਲਰ ਬਾਈ ਦੇਖ ਸਕਦੇ ਹੋ ਤੁਸੀਂ ਨਾ।
ਹਾਂ ਜੀ।
ਵੇਟ ਹੋਰ ਮੈਨੂੰ ਲੱਗਦਾ ਕਿੰਨਾ ਮਰਜ਼ੀ ਕਰ ਲਓ ਇਹਦਾ ਵੇਟ ਹਨਾ।
ਹਾਂ ਜੀ, ਹਾਂ ਤਾਂ ਬਹੁਤ ਪਾਊਗਾ ਜੀ।
ਲੈ ਵੀ ਬਹੁਤ ਸੋਹਣਾ ਬੱਕਰਾ ਮਿੱਤਰੋ।
ਹਾਂ ਜੀ।
ਗੇੜਾ ਦਵਾ ਕੇ ਨਹੀਂ ਉਹ ਲੰਮਾ ਬਣਾ ਜਾ ਹਨਾ। ਲੈ ਮਿੱਤਰੋ ਤਰਤਾਲੀ ਇੰਚ ਹਾਈਟ ਕਹੀ ਆ ਜੱਗੇ ਬਾਈ ਨੇ ਵੀ, ਚੰਗਾ ਬੱਕਰਾ, ਬਰੀਡਰ ਬੱਕਰਾ ਬਾਈ। ਚਲ ਆਇਆ ਕੋਈ ਨਾ, ਰਹਿਣ ਦੇ, ਥੱਕੇ ਹੋਏ ਨੇ ਵਿਚਾਰੇ, ਦੂਰੋਂ ਆਉਂਦੇ ਨੇ ਨਾ। ਸੋਹਣਾ ਬੱਕਰਾ।
ਹਾਂ ਹਾਂ ਜੇ ਵਧੀਆ ਮੁੱਲ ਲੱਗੂ ਦੇ ਦਾਂਗੇ ਬਾਈ।
ਇਹ ਵੇਚਣਾ ਹੈ? ਕਿੰਨੇ ਕੁ ਦਾ ਦੇ ਦੇਗਾ?
ਹਾਂ, ਦੇਖਦੇ ਆ ਕੀ ਲੱਗਦਾ ਮੇਲੇ ਤੇ ਅੱਜ।
ਕਿੰਨੇ ਕੁ ਦਾ ਦੇ ਦੇਗਾ? ਠੀਕ ਆ। ਮੰਗਦਾ ਕਿੰਨੇ ਆ ਬਾਈ?
ਹਾਂ, ਮੰਗਦੇ ਆ ਲੱਖਾਂ ਦਾ।
ਅੱਛਾ, ਇੱਕ ਲੱਖ ਰੁਪਇਆ ਮੰਗਦੇ ਨੇ ਬਾਈ, ਬਾਕੀ ਮੌਕੇ ਤੇ ਹੋ ਜਾਊਗਾ ਬਾਈ।
ਹਾਂ ਹਾਂ
ਘਰ ਦੇ ਸਾਈਡ ਤੇ ਬਾਈ।
ਹਾਂ ਜੀ।
ਇੱਕ ਹੋਰ ਨਗੀਨਾ ਦਿਖਾਉਣਾ ਤੁਹਾਨੂੰ ਜੈਡ ਬਲੈਕ ਦੇ ਵਿੱਚ।
ਹੋਰ
ਕੰਨ ਦੇਖੋ ਪਹਿਲਾਂ ਤਾਂ ਬਾਈ, ਕੰਨ ਕਿੱਡੇ ਕਿੱਡੇ ਕੋਣਗੇ ਜੱਗੇ ਦੇ?
ਕੰਨ ਮਿਲੇ ਨੀ ਜੀ।
ਅੱਛਾ, ਦੰਦੋ ਹੋਊ ਦੁੱਗਾ ਕਿੰਨਾ ਇਹ?
ਹਾਂ, ਇਹ ਖੀਰਾ ਜੀ। ਹਾਂ ਜੀ, ਹਾਂ।
ਖੀਰਾ ਹਲੇ। ਕਿੰਨੇ ਟਾਈਮ ਦਾ ਬਾਈ?
ਇਹ ਬਾਰਾਂ ਮਹੀਨੇ ਦਾ ਹੋ ਗਿਆ ਹੂੰ ਪੂਰਾ ਜੀ।
ਲੈ ਵੀ ਬਾਰਾਂ ਮਹੀਨੇ ਦਾ ਬੱਕਰਾ ਹੈਗਾ, ਖੀਰਾ ਬੱਕਰਾ ਵੀ ਦਿਖਾ ਦੇ ਬਾਈ।
ਆ ਲਓ ਜੀ,
ਲੈ ਵੀ ਦੇਖ ਸਕਦੇ ਬਾਈ ਨਾ, ਬਾਰਾਂ ਮਹੀਨੇ ਦਾ ਹੋਗਾ ਖੀਰਾ ਬੱਕਰਾ ਬਾਈ। ਦਿਖਾਈ, ਦਬਾ ਦੇ ਗੀੜਾ, ਦਬਾ ਦੇ ਬਾਈ।
ਆ ਜਾ ਪੁੱਤ।
ਸੋਹਣਾ ਬਹੁਤ ਆਣਾ ਬੱਕਰਾ ਯਾਰ।
ਹਾਂ,
ਲੈ ਵੀ ਟੈਸਟੀਕਲ ਦਿਖਾ ਦੇ, ਗੋਲ ਟੈਸਟੀਕਲ ਨੇ ਬਾਈ, ਦੇਖ ਸਕਦੇ ਹੋਗੇ। ਤੇ ਕੰਨ ਦਿਖਾ ਦੇ ਬਾਈ। ਲੈ ਵੀ ਫੜੀ ਕੰਨ ਇਧਰੋਂ ਫੜੀ। ਲੈ ਵੀ ਕੰਨ ਦਿਖਾ ਬੱਬੂ ਸਮਾਰ ਕੇ ਦੇ। ਇਹ ਲੈ ਚੌੜੇ ਕੰਨ ਨੇ ਬਾਈ। ਕਿੰਨੇ ਇੰਚ ਦੇ ਹੋਣੇ ਕੰਨ ਬਾਈ?
ਹੋਣਗੇ ਵੀਹ ਬੂ ਦੇ ਲਵੇ ਜੀ।
ਵੀਹ ਬੂ ਦੇ ਲਵੇ ਹੈਗੇ ਨੇ।
ਹਾਂ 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 ਜੀ।
ਝੱਲ ਝੁੱਲਰ ਸੋਹਣੀ ਹੈ ਕਿਤੇ, ਜੈਡ ਬਲੈਕ ਆ ਬਿਲਕੁਲ। ਰੰਗ ਰੁੰਗ ਤਾਂ ਨਹੀਂ ਮਾਰਿਆ ਹੋਇਆ ਤੇ ਕਿਤੇ?
ਨਾ ਨਾ ਜੀ, ਰੰਗ ਵਾਲਾ ਕੰਮ ਕੀ, ਰੋਜ਼ ਦਾ ਕੰਮ ਆ ਫਿਰ ਤਾਂ ਬਸ।
ਨਾ ਵਾ ਵੀ ਪੱਕਾ ਕੰਮ ਆ ਬਈ, ਇਹ ਜੀ ਗੱਲ ਨੀ ਬਾਈ, ਜਮੀ ਜੈਡ ਬਲੈਕ ਆ, ਦੇਖ ਸਕਦੇ ਹੋ ਨਾ।
ਹਾਂ ਹਾਂ, ਸਮੇਂ ਹੀ ਬਾਹਲਾ ਹੋਇਆ ਜੀ ਬੱਚਾ, ਸਮਾਈ ਦੇ ਵਿੱਚ ਆਇਆ ਹੋਇਆ ਬਾਹਲਾ।
ਹਾਂ, ਸਮਾਈ ਦੇ ਵਿੱਚ ਆ ਨਾ। ਇਹਨੂੰ ਖਵਾਇਆ ਕੀ ਆ ਵੀ ਇਹ ਜਿਹਾ ਆ?
ਬਸ ਆਮ ਚੀਜ਼ਾਂ ਹੀ ਹੁੰਦੀਆਂ ਨੇ ਜੀ। ਆਪਾਂ ਜਾਣੀ ਦੁੱਧ ਚੁੰਗਦਾ ਲਿਆ ਆਪਦੀ ਮਾਂ ਦਾ, ਹਲੇ ਵੀ ਦੁੱਧ ਨਹੀਂ ਰੋਕਿਆ, ਮਾਂ ਲਵਾਈ ਨਹੀਂ ਇਹਦੀ ਆਪਾਂ।
ਠੀਕ ਆ, ਠੀਕ ਆ। ਚਮਕ ਕਿਵੇਂ ਆਉਂਦੀ ਆ ਬਾਈ?
ਕੁਛ ਇਹ ਮੇਰਾ ਦੋਸਤ ਆ ਮੇਰੇ ਕੋਲੇ, ਉਹਦੇ ਕੋਲੇ ਭੇਜਿਆ ਸੀਗਾ ਬੱਬੂ, ਉਹਨੇ ਤਿਆਰ ਕਰਕੇ ਦਿੱਤਾ ਬੱਚਾ ਆਪਾਂ ਨੂੰ ਇਹ।
ਠੀਕ ਆ। ਇਹਦੀ ਮਾਂ ਕਿਵੇਂ ਆ ਬਾਈ, ਜੇ ਮਾਂ ਦੀ ਗੱਲਬਾਤ ਕਰੀਏ?
ਇਹਦੀ ਮਾਂ ਕਾਲੀ ਆ ਜੀ।
ਕਾਲੀ ਹੈਗੀ।
ਹਾਂ ਜੀ।
ਬੱਚੇ ਕਿੰਨੇ ਆ ਜਾਂਦੇ?
ਉਹ ਤਾਂ ਕਾ ਪਲੂਣ ਨਹੀਂ ਦਿੱਤਾ ਸੀਗਾ ਜੀ ਇਹ। ਹਾਂ, ਪਲੂਣ ਨਹੀਂ ਦਿੱਤਾ ਸੀਗਾ ਜੀ।
ਪਲੂ ਨੇ ਦਿੱਤਾ ਸੀ।
ਦੋ, ਹਾਂ, ਇੱਕ ਹੀ ਦਿੱਤਾ ਜੀ, ਦੋ ਦੰਦ ਨੇ ਜੀ।
ਇੱਕੇ ਆਇਆ ਸੀਗਾ? ਇੱਕੇ ਆਇਆ ਸੀ ਬਈ, ਦੋ ਦੰਦ ਦੀਗੀ ਨਾਲੇ।
ਹਾਂ, ਦੁਬਾਰਾ ਫਿਰ ਉਹ ਹਲੇ ਭਰਾਈ ਨਹੀਂ ਸੀਗੀ ਦੁੱਧ ਕਰਕੇ, ਇਹ ਚੁੰਗਦਾ ਹਲੇ ਵੀ ਉਹਨੂੰ।
ਠੀਕ ਆ। ਲੈ ਵੀ ਮਿੱਤਰੋ ਕੁਆਲਿਟੀ ਬਹੁਤ ਚੰਗੀ ਕੁਆਲਿਟੀ ਹੈ ਨਾ, ਸਿੰਗ ਸੁੰਗ ਦੇਖ ਸਕਦੇ ਹੋਗੇ।
ਹਾਂ ਜੀ। ਇਹ ਮੇਰੇ ਕੋਲੇ ਫਿਰ ਦੋਸਤ ਨੇ ਤਿਆਰ ਕਰਿਆ ਸੀ ਮੈਨੇ, ਬੱਬੂ ਮੁੰਡਾ ਦੋਸਤ।
ਅੱਛਾ,
ਉਹਨੇ ਤਿਆਰ ਕਰਕੇ ਦਿੱਤਾ।
ਹੁਣ ਬਈ ਇਹ ਵੇਚਣਾ ਫਿਰ ਇਹ?
ਹਾਂ ਜੀ।
ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੇ ਬਈ ਬਰੀਡਰ ਤਿਆਰ ਕਰਨਾਗਾ ਤਾਂ ਬੱਕਰਾ ਵੀ ਬਹੁਤ ਚੰਗਾ ਬੱਕਰਾ ਗਾ, ਇਹੋ ਜਿਹੀ ਗੱਲ ਨਹੀਂ, ਤੁਸੀਂ ਲੈ ਸਕਦੇ ਹੋਗੇ। ਰੇਟ ਕਰ ਲਿਓ ਜੱਗੇ ਨਾਲ ਫੋਨ।
ਮਾਂ ਦਾ ਕੰਨ ਵੱਧਦਾ ਇਹਨੂੰ ਖਾਸਾ।
ਅੱਛਾ, ਰੇਟ ਇਹਦਾ ਦੱਸ ਦੇਗਾ ਕਿ ਨਾ?
ਹਾਂ ਹਾਂ ਨਾ ਕੋਈ ਗੱਲ ਨਹੀਂ, ਕਰ ਲਾਂਗੇ ਜਿਵੇਂ ਉਹ।
ਜਿਵੇਂ ਉਹ ਕਰ ਲਵਾਂਗੇ ਹੈਂ।
ਹਾਂ ਆ ਬੜੇ
ਚੱਲ ਕੋਈ ਗੱਲ ਨਹੀਂ ਬਈ, ਠੀਕ ਆ। ਹੁਣ ਉਹ ਦਿਖਾ, ਪੱਠ ਦਿਖਾ।
ਆ ਪੱਠਾ ਜੀ
ਪੱਠ ਦੇਖ ਸਕਦੇ ਹੋ ਬਾਈ, ਦੋ ਦੰਦ ਆ ਬਈ, ਚੰਗੀ ਆ ਪੱਠ।
ਲੈ ਕੇ ਆਏ। ਇਹ ਦੋ ਦੰਦ ਆ। ਹੂੰ
ਹਾਈਟ ਤਾਂ ਹੈਗੀ ਛੱਤੀ ਕੁ ਮੈਨੂੰ ਲੱਗਦਾ ਨਾ, ਘੱਟ ਆ ਛੱਤੀ ਤੋਂ।
ਹਾਂ ਨਾ ਘੱਟ ਆ ਜੀ। ਹਾਂ ਜੀ ਹਾਂ ਘੱਟ ਆ।
ਲੈ ਵੀ ਘੱਟ ਆ ਛੱਤੀ ਤੋਂ ਨਾ, ਦੇ ਦੁੱਗੀ ਆ ਜਦਾਂ ਕਰਨਾ ਹੈ ਤਾਂ ਨਾ ਕੱਦ ਕੁੱਦ ਬਾਈ, ਹਜੇ ਤਾਂ ਬੱਚੀ ਹੈਗੀ।
ਇਹ ਦੋ ਦੰਦ ਆ ਜੀ, ਦੁੱਗੀ ਆ ਜੀ। ਹਾਂ ਜੀ ਹਾਂ।
ਇਹ ਲਵਾਈ ਤਾਂ ਨਹੀਂ ਹੋਈ ਬਈ ਪੱਠ?
ਨਹੀਂ ਜੀ ਨਹੀਂ, ਹਲੇ ਨਹੀਂ ਲਵਾਈ,
ਲੈ ਵੀ ਇਹ ਲਵਾਉਣੀ ਕਦੋਂ ਆ ਗਈ?
ਹਲੇ ਚਾਰ ਦੰਦ ਲਵਾ ਦਾਂਗੇ ਜੀ ਬਸ।
ਹਾਈਟ ਹੋ ਜੂ ਵਧੀਆ ਹੋਰ ਇਹਦੀ।
ਹਾਂ ਹਲੇ ਤਾਂ ਕਰੂ ਜੀ।
ਲੈ ਵੀ ਹਜੇ ਤਾਂ ਬੱਚੀ ਆ ਬਈ, ਦੁੱਗੀ ਆ ਹਜੇ ਤਾਂ, ਹਾਈਟ ਹੋਰ ਕਰੂਗੀ, ਦੇਖ ਸਕਦੇ ਹੋ ਬਈ ਹਨਾ।
ਹੂੰ ਹਾਂ ਹਾਂ ਜੀ
ਬਹੁਤ ਚੰਗੀ ਹੈਗੀ, ਲਾਲ ਅੱਖਾਂ ਦੇ ਵਿੱਚ ਹਨਾ।
ਹਾਂ ਜੀ ਹਾਂ ਹਾਂ।
ਕਿੰਨੇ ਦੀ ਵੇਚਣੀ ਆ ਬਈ ਇਹ?
ਦੇਖਦੇ ਆ ਕੀ ਲੱਗਦਾ ਬਾਈ ਤਰਸੇਮ ਬਾਈ।
ਲੈ ਵੀ ਇੱਕ ਹੋਰ ਆ, ਉਹ ਵੀ ਦਿਖਾ ਦੇ ਬਾਈ।
ਇੱਕ ਹੋਰ ਆ ਜੀ। ਹਾਂ ਜੀ
ਲੈ ਵੀ ਇੱਕ ਹੋਰ ਦਿਖਾਉਣਾ ਤੁਹਾਨੂੰ, ਇਹ ਵੀ ਚੰਗੀ ਹੈਗੀ।
ਆ ਬਣੀ। ਇਹ ਖੀਰੀ ਆ ਜੀ ਹਲੇ।
ਖੀਰੀ ਹੈ ਇਹ ਵੀ, ਇਹ ਖੀਰੀ ਹੈਗੀ, ਦੇਖ ਸਕਦੇ ਹੋ ਮਿੱਤਰੋ, ਜਮਾਂ ਖੀਰੀ ਆ ਬਈ।
ਹਾਂ ਇਹ ਖੀਰੀ ਆ ਜੀ। ਹਾਂ ਜੀ
ਤੇ ਦੰਦ ਚੈੱਕ ਕਰ ਲਓ ਬਈ, ਬਹੁਤ ਸੋਹਣੀ ਆ ਨਾ, ਪਤਲੇ ਜੀ ਹੈਗੀ ਪਰ।
ਹਾਂ ਜੀ ਹਾਂ ਜੀ
ਲੈ ਦਿਖਾ ਦੇ ਬਾਈ, ਇਹ ਵੀ ਦੇਖ ਸਕਦੇ ਹੋ ਮਿੱਤਰੋ। ਤੇ ਬਾਕੀ ਬਾਈ ਕਾਲ ਕਰ ਲਿਓ ਜੱਗੇ ਬਾਈ ਨੂੰ, ਨੰਬਰ ਪੁੱਛ ਦਿਆਂਗੇ ਆਪਾਂ।
ਹਾਂ ਜੀ।
ਨੰਬਰ ਦੱਸ ਦੇ ਜੱਗੇ ਕਿੰਨਾ ਗਾ।
ਪਚਾਨਵੇਂ ਨੌ ਸੌ ਬਾਈ ਤਰੇਹਠ ਚਾਰ ਸੌ ਅਠਵੰਜਾ, ਪਚਾਨਵੇਂ ਨੌ ਸੌ ਬਾਈ ਤਰੇਹਠ ਚਾਰ ਸੌ ਅਠਵੰਜਾ।
ਹੂੰ, ਦੁਬਾਰੇ ਫੇਰ ਦੱਸ ਦੇ। ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਦੇ ਵਿੱਚੋਂ ਕੁਝ ਵੀ ਚਾਹੀਦਾ ਹੋਊਗਾ। ਜੱਗਾ ਬਾਈ ਮਲੇਰਕੋਟਲੇ ਦੇ ਕੋਲੇ ਹੈਗਾ, ਜਾਤੀਵਾਲ ਪਿੰਡ ਆ। ਠੀਕ ਹੈ ਜੱਗੇ, ਧੰਨਵਾਦ।
ਠੀਕ ਆ ਬਾਈ, ਧੰਨਵਾਦ।